ਪੰਜਾਬੀ ਫੀਚਰ ਫਿਲਮ ਹਾਏ ਬੀਬੀਏ ਕਿੱਥੇ ਫਸ ਗਏ ਤਰਨਤਾਰਨ ਕਾਂਸ਼ੀ ਰਾਮ ਚੰਨ ਦੀ ਅਗਵਾਈ ਹੇਠ ਫਿਲਮ ਦੀ ਪ੍ਰਮੋਸ਼ਨ ਬੜੀ ਧੂਮਧਾਮ ਨਾਲ ਕੀਤੀ ਗਈ।
ਸੋ ਸਾਰੇ ਮੀਡੀਆ ਦਾ thanks ਕਰਦੇ ਹਾਂ ਤੇ ਆਪ ਸਭ ਨੂੰ ਪਤਾ ਹੈ ਕਿ ਸਾਡੀ ਅਹ, ਸਾਡੇ ਗਿੱਲ ਸਾਹਿਬ, ਧੀਰਾ ਗਿੱਲ ਜੀ, ਉਹਨਾਂ ਦੀ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਾਂਸ਼ੀ ਰਾਮ ਚੰਨ, ਕਮੇਡੀ ਕਲਾਕਾਰ ਐਂਡ ਸਿੰਗਰ। ਤੇ ਦੋਸਤੋ, ਅ, ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਅਸੀਂ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ ਜੀ। ਇੱਕ ਸਾਡੀ ਕਾਨਫਰੰਸ ਹੋ ਰਹੀ ਹੈ ਜੀ ਔਰ ਸਾਡੇ ਮਾਨਯੋਗ ਛੋਟੇ ਵੀਰ ਧੀਰਾ ਗਿੱਲ ਜੀ, ਜਿਹੜੇ ਕਿ ਸਾਡੇ ਮਾਝੇ ਦਾ ਮਾਣ ਆ, ਮਾਝੇ ਦਾ ਸਤਿਕਾਰ ਆ ਔਰ ਸਾਡੇ ਛੋਟੇ ਵੀਰ ਆ, ਉਹਨਾਂ ਦੀ ਇੱਕ ਪਲੇਠੀ ਫਿਲਮ, ਪਹਿਲੀ ਫਿਲਮ ਜਿਹੜੀ ਉਹਨਾਂ ਦੀ ਆ ਰਹੀ ਆ, ਹਾਏ ਬੀਬੀਏ ਕਿੱਥੇ ਫਸ ਗਏ ਆ। ਔਰ ਬਹੁਤ ਪਿਆਰੀ ਮੂਵੀ ਆ ਜੀ। ਇਹ ਜਿਹੜੀ ਮੂਵੀ ਆ, ਇਹ ਪੰਜਾਬ ਦੇ ਵਿੱਚ ਵੀ ਸ਼ੂਟਿੰਗ ਹੋਈ ਆ, ਜ਼ਿਆਦਾਤਰ ਯੂਕੇ ਦੇ ਵਿੱਚ ਸ਼ੂਟਿੰਗ ਹੋਈ ਆ ਜੀ। ਔਰ ਬਹੁਤ ਪਿਆਰੇ ਕਲਾਕਾਰ ਅ, ਜਿਨ੍ਹਾਂ ਨੇ ਕਿ ਇਸ ਮੂਵੀ ਦੇ ਵਿੱਚ ਕੰਮ ਕੀਤਾ ਵਾ ਜੀ, ਅ, ਸਾਡੇ ਮਾਨਯੋਗ ਅ, ਹਰਦੀਪ ਸਿੰਘ ਜੀ ਗਿੱਲ ਸਾਹਿਬ ਔਰ ਸਾਡੇ ਅ, ਦੇਵਗਨ ਭੈਣ ਜੀ, ਅਨੀਤਾ ਦੇਵਗਨ ਸਾਹਿਬ ਭੈਣ ਜੀ ਸਾਹਿਬ, ਔਰ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਇਹਨਾਂ ਨੇ ਇਸ ਫਿਲਮ ਦੇ ਵਿੱਚ ਇਹ ਜਿਹੜੇ ਕਿ ਕੰਮ ਬਹੁਤ ਪਿ- ਤਰੀਕੇ ਦੇ ਨਾਲ ਕੀਤਾ ਜੀ, ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਬਹੁਤ ਪਿਆਰੀ ਫਿਲਮ ਹੈ ਜੀ ਔਰ ਮੈਂ ਇਹਨਾਂ ਸੀਨੀਅਰ ਕਲਾਕਾਰਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਜੀ, ਜਿਨ੍ਹਾਂ ਨੇ ਕਿ ਇਸ ਨਿਮਾਣੇ ਜਿਹੇ ਕਲਾਕਾਰ ਨੂੰ, ਸਾਡੇ ਧੀਰਾ ਗਿੱਲ ਜੀ ਨੂੰ ਇੱਕ ਕਲਾ ਦੇ ਗੁਣ ਸਿਖਾਏ ਆ ਔਰ ਸਿੰਗਰ ਤੋਂ ਇਹਨਾਂ ਨੇ ਇੱਕ ਅਦਾਕਾਰ ਬਣਾ ਦਿੱਤਾ ਜੀ, ਇੱਕ ਕਲਾਕਾਰ ਬਣਾ ਦਿੱਤਾ ਜੀ। ਔਰ ਮੈਂ ਇਹ ਇਹ ਟੀਜ਼ਰ ਦੇਖਿਆ ਜੀ, ਬਹੁਤ ਵਧੀਆ ਟੀਜ਼ਰ ਲੱਗਾ ਜੀ। ਫਿਲਮ ਤੁਸੀਂ ਦੇਖਿਓ ਤੀਹ ਅਗਸਤ ਨੂੰ, ਬਹੁਤ ਵਧੀਆ ਮੂਵੀ ਲੱਗੇਗੀ ਜੀ।
ਚੱਲ ਦੋਸਤੋ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਵੀਰ ਧੀਰਾ ਗਿੱਲ ਜੀ, ਸਾਡਾ ਬਹੁਤ ਪਿਆਰਾ ਬੱਚਾ, ਜਿਹਨੇ ਅੱਜ ਫਿਲਮ ਹਾਏ ਬੀਬੀਏ ਕਿੱਥੇ ਫਸ ਗਏ ਰਿਲੀਜ਼ ਕਰਨ ਜਾ ਰਹੇ ਆ। ਤੇ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਸਾਡੇ ਭੈਣ ਜੀ ਨੀਤਾ ਦੇਵਗਨ ਜੀ, ਨਾਲ ਬੈਠੇ ਸਾਡੇ ਵੱਡੇ ਭਾਜੀ ਹਰਦੀਪ ਗਿੱਲ ਜੀ, ਸਾਡੇ ਕਾਸ਼ੀ ਰਾਮ ਚੰਨ ਜੀ, ਤੇ ਇੱਧਰ ਸਾਡੇ ਲਲਿਤ ਜੀ, ਨਿੱਕੂ ਜੀ, ਸਾਡੇ ਸੰਘਾ ਸਾਹਿਬ, ਸਾਡੇ ਸ਼ਮੀ ਵੀਰ ਜੀ, ਕਾਫੀ ਆਰਟਿਸਟ ਇੱਥੇ ਪਹੁੰਚੇ ਆ। ਤੇ ਮਾਝੇ ਦੀ ਧਰਤੀ, ਤਰਨਤਾਰਨ ਦੀ ਧਰਤੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਧਰਤੀ, ਜਿੱਥੇ ਲੱਖਾਂ ਰੋਗ ਕੱਟੇ ਜਾਂਦੇ, ਉਹ ਧਰਤੀ ਦੇ ਉੱਤੇ ਅੱਜ ਪਹਿਲੀ ਇਹਨਾਂ ਦੀ ਕਾਨਫਰੰਸ ਅੱਜ ਆਪਾਂ ਕਰ ਰਹੇ ਹਾਂ। ਕੈਨੇਡਾ ਵਿੱਚ ਵੀ ਅਸੀਂ ਇਕੱਠੇ ਹੋਏ ਸੀ, ਕਾਫੀ ਇਹਨਾਂ ਨੇ ਸ਼ੂਟਿੰਗਾਂ ਕੀਤੀਆਂ, ਬੜਾ ਮਜ਼ਾ ਆਇਆ। ਉੱਥੇ ਵੀ ਇਹਨਾਂ ਦੀ ਕਾਫੀ ਕਾਨਫਰੰਸਾਂ ਵੀ ਹੋਈਆਂ, ਪ੍ਰੈਸ ਨਾਲ ਬਹੁਤ ਕੰਮ ਹੋਇਆ। ਉੱਥੇ ਵੀ ਕੋਸ਼ਿਸ਼ਾਂ ਸਾਡੀਆਂ ਜਾਰੀ ਰਹੀਆਂ, ਇੱਥੇ ਵੀ ਆਣ ਕੇ ਸਾਡੀਆਂ ਕੋਸ਼ਿਸ਼ਾਂ ਇਕੱਠਿਆਂ ਦੀਆਂ ਜਾਰੀ ਹੈ ਵੀ ਸਾਡਾ ਬੱਚਾ ਬੜੇ ਵਧੀਆ ਲੈਵਲ 'ਤੇ ਜਾ ਰਿਹਾ ਤੇ ਬੱਚੇ ਦੀ ਸਪੋਰਟ ਕਰਨ ਵਾਸਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਤੇ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਕੱਲੇ ਇਕੱਲੇ ਘਰ ਗੱਲ ਪਹੁੰਚਾ ਦਿੰਦੇ ਆ, ਇਕੱਲੇ ਇਕੱਲੇ ਅਖਬਾਰਾਂ 'ਚ ਪਹੁੰਚਾ ਦਿੰਦੇ ਆ, ਮੈਗਜ਼ੀਨਾਂ 'ਚ ਪਹੁੰਚਾ ਦਿੰਦੇ ਹੋ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ।
ਅੱਜ ਮੇਰੇ ਬਹੁਤ ਮਿੱਤਰ ਪਿਆਰੇ ਗਿੱਲ ਧੀਰਾ ਜੀ ਧੁੱਪ ਜਿਹੜੇ ਮਾਝੇ ਵਾਲੇ ਆ, ਅੱਗੇ ਚੀਕਾਂ ਮਰਾ ਦਿੰਦੇ ਆ, ਠੀਕ ਹੈ ਨਾ? ਕਿੱਦਣ ਕਹੋ ਕਿੱਦਣ ਕਹੋ ਕਰਾ ਦਿੰਦੇ ਆ। ਧੀਰਾ ਗਿੱਲ ਜੀ, ਤੁਸੀਂ ਚਿੰਤਾ ਨਾ ਕਰੋ, ਕਿੱਦਣ ਕਹੋ ਠੱਠਾ ਜੀ ਬੈਠੇ ਆ, ਕਿੱਡੇ ਤੁਹਾਡੇ ਪੰਜਾਬੀ ਗਾਇਕ ਆ, ਠੀਕ ਹੈ ਨਾ? ਮੇਰੇ ਚੰਨ ਜੀ ਵੀਰ ਜੀ ਬੈਠੇ ਆ, ਸੰਮੀ ਜੀ ਬੈਠੇ ਆ, ਕਿੱਦਣ ਕਹੋ ਕਿੱਦਣ ਕਹੋ ਕਰਾ ਦਾਂਗੇ। ਮਾਝੇ ਵਾਲੇ ਤੁਹਾਨੂੰ ਪਤਾ ਅੱਗੇ ਹੀ ਕਿੱਦਣ ਕਹੋ ਕਿੱਦਣ ਕਹੋ ਪਿੰਡ ਨਹੀਂ ਪਾਉਣੀ ਪਾਊ। ਉਦਣ ਜ਼ਰੂਰ ਆਪਾਂ ਫਿਲਮ ਦੇਖਣ ਜਾਣਾ, ਪਿੰਡ ਪਾ ਕੇ ਨਹੀਂ ਜਾਣਾ, ਪਜਾਮਾ ਕੁੜਤਾ ਪਾ ਕੇ। ਕਿੱਦਣ ਕਹੋ ਕਿੱਦਣ ਕਹੋ ਕਿੱਦਣ ਕਹੋ ਜ਼ਰੂਰ ਕਰਾ ਕੇ ਜਾਣਾ ਆਪਾਂ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਸ਼ਮੀ ਖਾਨ। ਸੋ ਬਹੁਤ ਹੀ ਪਿਆਰਾ ਵੀਰ ਹੈ ਸਾਡਾ ਧੀਰਾ ਗਿੱਲ, ਜਿੱਥੇ ਸਟੇਜਾਂ ਦੇ ਉੱਤੇ ਇਹਨਾਂ ਨੇ ਪਰਫਾਰਮੈਂਸ ਦੇ ਵਿੱਚ ਇਕੱਠੇ ਬਹੁਤ ਸਾਰੀਆਂ ਸਟੇਜਾਂ ਇਕੱਠੇ ਕੀਤੀਆਂ ਤੇ ਧੀਰੇ ਦਾ ਧੀਰੇ ਨੇ ਅੱਜ ਇੱਕ ਨਵਾਂ ਕਦਮ, ਜਿਹਨੂੰ ਬਹੁਤ ਗਾਂਹ ਵਧੂ ਕਦਮ ਕਹਿੰਦੇ ਆ, ਕਿ ਮਾਝੇ ਦੇ ਵਿੱਚ ਉੱਠ ਕੇ ਅਹ, ਦੱਸ ਰਹੇ ਸੀਗੇ। ਸਾਡੇ ਨਾਲ ਹਰਪਾਲ ਠੱਠੇਵਾਲ ਸਾਹਿਬ ਸਾਡੇ ਅਹ, ਬੈਠੇ ਨੇ ਪ੍ਰਧਾਨ ਜੀ, ਔਰ ਸਾਡੇ ਭੈਣ ਜੀ ਅ, ਅਨੀਤਾ ਦੇਵਗਨ ਜੀ, ਸਾਡੇ ਹਰਦੀਪ ਭਾਜੀ। ਕਿਉਂਕਿ ਜਦੋਂ ਅਸੀਂ ਪਿੰਡ ਛੋਟੇ ਹੁੰਦੇ ਸੀ ਤੇ ਇੱਕ ਗਾਣਾ ਚੱਲਦਾ ਹੰਸ- ਹੁੰਦਾ ਸੀਗਾ ਭੈਣ ਜੀ ਦਾ, ਪੰਚਣੀ ਪਿੰਡ ਦੀ ਬਣੀ। ਔਰ ਵੇਖੋ ਜੀ, ਅੱਜ ਵੀ ਉਹ ਚਿਹਰਾ ਅੱਜ ਪਰਮਾਤਮਾ ਨੇ ਕਿੱਥੇ ਇਹਨਾਂ ਨੂੰ ਲੈ ਕੇ ਗਏ ਆ। ਬੜੀਆਂ ਬੜੀਆਂ ਫਿਲਮਾਂ ਵੇਖਦੇ ਆ। ਔਰ ਕਾਂਸ਼ੀ ਰਾਮ ਚੰਦ ਜੀ ਦੀ ਉਹਨਾਂ ਦੀ ਇਹ ਸਾਰੀ ਦੇਖ ਰੇਖ ਹੇਠ ਜਿਹੜੀ ਕਾਨਫਰੰਸ ਹੋਈ ਆ, ਔਰ ਸਾਡੀ ਇਹੋ ਦੁਆ ਵਾ ਕਿ ਇਹ ਜਿਹੜੀ ਫਿਲਮ ਤੇਈ ਅਗਸਤ ਨੂੰ ਰਿਲੀਜ਼ ਹੋ ਰਹੀ ਹੈ, ਇਹ ਹਾਏ ਬੀਬੀਏ ਕਿੱਥੇ ਫਸ ਗਈ ਹੈ ਨਾ, ਤੇ ਇਹ ਸਾਰਾ ਤੁਸੀਂ ਜਾ ਕੇ ਵੇਖਣੇ ਆ ਵੀ ਇਹ ਧੀਰਾ ਗਿੱਲ ਸਾਡਾ ਵੀਰ ਕਿੱਥੇ ਫਸ ਗਿਆ ਵਾ। ਤੇ ਸਾਰੇ ਇਕੱਠੇ ਹੋ ਕੇ ਆਪਾਂ ਜਿੰਨੇ ਵੀ ਆ ਇਸ ਫਿਲਮ ਨੂੰ ਵੱਧ ਤੋਂ ਵੱਧ ਵੇਖੀਏ ਔਰ ਲੋਕਾਂ ਤੱਕ ਪਹੁੰਚਾਈਏ ਕਿ ਇਸ ਫਿਲਮ ਨੂੰ ਵੇਖ।
ਰਵੀ ਖਹਿਰਾ ਜੀ ਨਾਗੋਕਿਆਂ ਤੋਂ ਪਹੁੰਚੇ ਆ ਪੀਟੀਸੀ ਨਿਊਜ਼ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ ਮਾਨਯੋਗ ਮਨਜੀਤ ਭਾਜੀ, ਅਜੀਤ ਤੋਂ ਉਹ ਪਹੁੰਚੇ ਨੇ, ਚਾਂਦ ਪ੍ਰੋਡਕਸ਼ਨ ਵਾਲੇ ਪਹੁੰਚੇ ਨੇ, ਸਾਬੀ ਅਟਵਾਲ ਜੀ ਜਿਹੜੇ ਕਿ ਮੇਰੇ ਚੇਲੇ ਵੀ, ਸਟੋਰੀ ਵੀ ਲਿਖਦੇ ਆ, ਫਿਲਮੀ ਐਕਟਰ ਵੀ ਆ ਔਰ
ਮੇਰੇ ਲਈ ਅੱਜ ਵਿਸ਼ੇਸ਼ ਤੌਰ ਤੇ ਖੁਸ਼ੀ ਦੀਆਂ ਦੋ ਚਾਰ ਚੀਜ਼ਾਂ ਵੱਧ ਨੇ ਆਮ ਫਿਲਮਾਂ ਨਾਲੋਂ। ਪਹਿਲੀ ਗੱਲ ਤੇ ਇਹ ਕਿ ਅੱਜ ਸਾਰੇ ਗਿੱਲ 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 ਇਕੱਠੇ ਹੋਏ ਤੇ ਇਹ ਗਿੱਲਸ ਦੀ ਫਿਲਮ ਜ਼ਿਆਦਾ ਹੈ ਔਰ ਇਸ ਫਿਲਮ ਦੇ ਵਿੱਚ ਮਾਝੇ ਵਾਲੇ ਜ਼ਿਆਦਾ ਹੈ।
ਹਾਂ, thank you ਜੀ, thank you ਜੀ,
ਸਾਡੀ ਫਿਲਮ ਦੇ ਰਾਈਟਰ ਡਾਇਰੈਕਟਰ ਸਿਮਰਨਜੀਤ ਸਿੰਘ ਹੁੰਦਲ ਮਾਝੇ ਤੋਂ ਨੇ, ਅੰਮ੍ਰਿਤਸਰ ਤੋਂ ਨੇ। ਸਾਡੀ ਫਿਲਮ ਦੇ ਹੀਰੋ ਧੀਰਾ ਗਿੱਲ ਜੀ ਅੰਮ੍ਰਿਤਸਰ ਤੋਂ ਨੇ। ਫਿਲਮ ਦੇ ਵਿੱਚ ਕਮੇਡੀਅਨ ਦੀਦਾਰ ਗਿੱਲ, ਉਹ ਵੀ ਅੰਮ੍ਰਿਤਸਰ ਤੋਂ ਨੇ, ਮੈਂ ਵੀ ਅੰਮ੍ਰਿਤਸਰ ਤੋਂ ਆ। ਸੋ ਮਾਝੇ ਵਾਲੇ ਜ਼ਿਆਦਾ ਨੇ ਇਸ ਫਿਲਮ ਦੇ ਵਿੱਚ। ਤੇ ਇਹ ਫਿਲਮ ਜਿਹੜੀ ਆ, ਅਸੀਂ ਜ਼ਿਆਦਾ ਕਰਕੇ ਇਹਦਾ ਨੱਬੇ ਪਰਸੈਂਟ ਜਿਹੜਾ ਕੰਮ ਹੈਗਾ ਉਹ ਯੂਕੇ ਦੇ ਵਿੱਚ ਕੀਤਾ। ਉੱਥੇ ਸਾਰੀ ਬਰਮਿੰਘਮ ਦੇ ਆਸੇ-ਪਾਸੇ ਇਹ ਫਿਲਮ ਸ਼ੂਟ ਕੀਤੀ ਗਈ ਤੇ ਧੀਰਾ ਜੀ ਦੇ ਨਾਲ ਇਹ ਸਾਡੀ ਪਹਿਲੀ ਫਿਲਮ, ਤੇ ਰੱਬ ਕਰੇ ਕਿ ਅਸੀਂ ਬਹੁਤ ਸਾਰੀਆਂ ਫਿਲਮਾਂ ਇਕੱਠੇ ਕਰੀਏ। ਤੇ ਧੀਰਾ ਜੀ ਜਿੱਥੇ ਬਹੁਤ ਅੱਛੇ ਆਰਟਿਸਟ ਨੇ, ਕੱਲ੍ਹ ਸਾਡੇ ਘਰੇ ਕੋਈ ਆਏ ਸੀਗੇ, ਉਹ ਇਸੇ ਖੇਤਰ ਤੋਂ ਨੇ, ਖਾਸ ਤੌਰ ਤੇ ਜ਼ਿਆਦਾ ਤਾਰੀਫ ਨਹੀਂ ਕਰਦੇ ਕਿਸੇ ਦੀ, ਪਰ ਉਹ ਕਹਿੰਦੇ ਕਿ ਧੀਰਾ ਜੀ, ਅੱਛਾ ਉਹਨਾਂ ਦੀ ਫਿਲਮ ਹੈਗੀ ਆ ਮੈਮ, ਉਹ ਤੇ ਬਹੁਤ ਵਧੀਆ ਸਟੇਜ ਲਾਉਂਦੇ ਨੇ, ਉਹਨਾਂ ਨੂੰ ਬੜਾ ਤਰੀਕਾ ਹੈ ਔਰ ਸਟੇਜ ਲਾਉਣੀ ਆਉਂਦੀ ਹੈ, ਲਾਈਵ ਪਰਫਾਰਮੈਂਸ ਕਰਨੀ ਆਉਂਦੀ।
ਠੀਕ ਹੈ ਜੀ।
ਮੈਂ ਕਿਹਾ ਉਹਨਾਂ ਨੂੰ ਫਿਲਮ ਵੀ ਕਰਨੀ ਆਉਂਦੀ ਆ, ਉਹਨਾਂ ਨੇ ਕੀਤੀ ਆ ਤੇ ਤੁਸੀਂ ਦੇਖਿਓ ਹੁਣ ਕਿੰਨੀ ਅੱਛੀ ਫਿਲਮ ਕੀਤੀ ਆ। ਕਿਉਂਕਿ ਜ਼ਿਆਦਾਤਰ ਜਦੋਂ ਸਿੰਗਰਸ ਫਿਲਮ ਦੇ ਵਿੱਚ ਐਕਟਰ ਬਣਦੇ ਨੇ, ਇਹ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਨਾਮ ਚੱਲਦਾ, ਇਸ ਕਰਕੇ ਇਹਨਾਂ ਨੂੰ ਹੀਰੋ ਲੈ ਲਿਆ। ਪਰ ਇਸ ਮਾਮਲੇ ਦੇ ਵਿੱਚ ਮੈਂ ਕਹੂੰਗੀ ਕਿ ਇਹ ਫਿਲਮ ਜਿਹੜੀ ਆ ਇਸ ਕਰਕੇ ਨਹੀਂ ਕੀਤੀ ਗਈ ਕਿ ਧੀਰਾ ਜੀ ਦਾ ਨਾਮ ਚੱਲਦਾ ਤੇ ਧੀਰਾ ਜੀ ਨੂੰ ਲੈ ਲਓ। ਧੀਰਾ ਜੀ ਵਾਕਿਆ ਹੀ ਡਿਜ਼ਰਵ ਕਰਦੇ ਸੀਗੇ ਔਰ ਇਹਨਾਂ ਨੇ ਬਹੁਤ ਮਿਹਨਤ ਕੀਤੀ। ਬਹੁਤ ਘੱਟ ਕਲਾਕਾਰ ਨੇ ਇਸ ਤਰ੍ਹਾਂ ਦੇ, ਮਤਲਬ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਉਹਨਾਂ ਦੇ ਵਿੱਚ ਸਾਡੇ ਨਾਲ ਸਿੰਗਰਸ ਜਿਹੜੇ ਉਹ ਵੀ ਐਕਟਰ ਹੁੰਦੇ। ਪੁੱਤ ਤੈਨੂੰ ਜ਼ਿਆਦਾ ਜ਼ਰੂਰੀ ਹੈ ਤੇ ਆ ਜਾ ਮੇਰਾ ਪੁੱਤ, ਪਹਿਲਾਂ ਤੂੰ ਗੱਲ ਕਰ ਲੈ, ਅਸੀਂ ਬਾਅਦ ਚ ਕਰ।
Keep silent space.
ਮਤਲਬ ਉਹ ਜਿਹੜੇ ਸਿੰਗਰ ਤੋਂ ਐਕਟਰ ਬਣੇ ਹੁੰਦੇ ਆ ਨਾ, ਉਹਨਾਂ ਬਾਰੇ ਇਹ ਕਿਹਾ ਜਾਂਦਾ ਕਿ ਮਿਹਨਤ ਨਹੀਂ ਕਰਦੇ, ਵੈਸੇ ਸਿੱਧੇ ਮਤਲਬ ਐਂਟਰੀ ਮਾਰਦੇ ਨੇ। ਤਾਂ ਮੈਂ ਦੇਖਿਆ ਕਿ ਨਿੱਕੀ ਚੀਜ਼ ਜਿਹੜੀ ਚੀਜ਼ ਸੀਗੀ ਫਿਲਮ ਦੇ ਵਿੱਚ, ਨਿੱਕੀ ਨਿੱਕੀ ਚੀਜ਼, ਉਹਦੇ ਲਈ ਇਹ ਹਮੇਸ਼ਾ ਆਪਣੇ ਸਾਥੀ ਕਲਾਕਾਰਾਂ ਕੋਲੋਂ ਪੁੱਛਦੇ ਸੀ ਕਿ ਇਹਨੂੰ ਮੈਂ ਕਿੰਜ ਕਰਾਂ, ਮੈਂ ਠੀਕ ਕਰ ਰਿਹਾ ਵਾਂ, ਇੰਝ ਬੋਲਾਂ ਤੇ ਠੀਕ ਹੋਊਗਾ ਕਿ ਮੈਂ ਇੰਝ ਬੋਲਾਂ ਤੇ ਠੀਕ ਲੱਗੇਗਾ। ਸੋ ਇਹ ਚੀਜ਼ ਜਿਹੜੀ ਹੁੰਦੀ ਨਾ ਕਿ ਤੁਸੀਂ ਇੱਕ ਸਿੱਖਣ ਦੀ ਤੁਹਾਡੇ ਅੰਦਰ ਜੇ ਲਲਕ ਹੈਗੀ ਆ ਤਾਂ ਤੁਸੀਂ ਜ਼ਿੰਦਗੀ 'ਚ ਸਫਲ ਹੋ। ਕਿਉਂਕਿ ਪਹਿਲੀ ਫਿਲਮ ਦੇ ਵਿੱਚ ਜੇ ਕੋਈ ਬੰਦਾ ਇਹ ਸੋਚਦਾ ਕਿ ਮੈਂ ਦਾ ਬੈਸਟ ਕਰਨ ਦੀ ਕੋਸ਼ਿਸ਼ ਕਰਾਂ, ਆਪਣੀ ਸਭ ਤੋਂ ਵਧੀਆ ਪਰਫਾਰਮੈਂਸ ਦੇਣ ਦੀ ਕੋਸ਼ਿਸ਼ ਕਰਾਂ, ਤਾਂ ਉਹ ਇਹਨਾਂ ਨੇ ਕੀਤੀ। ਸਕ੍ਰਿਪਟ ਬਹੁਤ ਵਧੀਆ। ਅੱਗੇ ਜਿਹੜੀਆਂ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਆਈਆਂ, ਜਾਂ ਤੇ ਉਹ ਟੋਟਲ ਕਮੇਡੀ ਹੁੰਦੀਆਂ, ਜੇ ਹੌਰਰ ਆ ਤੇ ਟੋਟਲ ਹੌਰਰ ਹੁੰਦੀਆਂ, ਜੇ ਸੀਰੀਅਸ ਮੂਵੀ ਆ ਤੇ ਉਹ ਸੀਰੀਅਸ ਹੀ ਹੁੰਦੀਆਂ। ਇਹ ਵਾਲੀ ਫਿਲਮ ਦੇ ਵਿੱਚ ਥੋੜ੍ਹੀ ਜਿਹੀ ਚੀਜ਼ ਵਿਸ਼ੇਸ਼ ਜੋ ਮੈਨੂੰ ਲੱਗਦੀ ਉਹ ਹੈਗੀ ਆ ਕਿ ਫਿਲਮ ਜਿੱਥੇ ਰੋਮਾਂਟਿਕ ਵਹਾਅ ਦੇ ਵਿੱਚ ਜਾਂਦੀ ਜਾਂਦੀ ਇੱਕਦਮ ਹੌਰਰ 'ਚ ਆ ਜਾਂਦੀ, ਔਰ ਜਦੋਂ ਹੌਰਰ ਪੋਰਸ਼ਨ ਸ਼ੁਰੂ ਹੁੰਦਾ, ਬਹੁਤ ਜ਼ਿਆਦਾ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਜਿਹਦੇ ਵਿੱਚੋਂ ਕਮੇਡੀ ਨਿਕਲਦੀ ਹੈ। ਯਾਨੀ ਰੋਮਾਂਟਿਕ ਵੀ ਆ, ਹੌਰਰ ਵੀ ਆ, ਇਹਦੇ 'ਚ ਕਮੇਡੀ ਵੀ ਬਹੁਤ ਜ਼ਿਆਦਾ ਜ਼ਬਰਦਸਤ ਹੈਗੀ ਹੈ। ਦੇਖੋ, ਜਿਸ ਫਿਲਮ ਦੇ ਵਿੱਚ ਇਫਤਖਾਰ ਠਾਕਰ ਵਰਗੇ ਐਡੇ ਘੈਂਟ ਕਮੇਡੀਅਨ ਹੋਣਗੇ ਤਾਂ ਨੈਚੁਰਲੀ ਉਸ ਫਿਲਮ ਦੇ ਵਿੱਚ ਕਮੇਡੀ ਤਾਂ ਹੋਏਗੀ। ਤੇ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ, ਬੜੀ ਇੰਟਰਸਟਿੰਗ ਸਟੋਰੀ ਆ। ਤੇਈ ਤਰੀਕ ਨੂੰ ਫਿਲਮ ਆ ਰਹੀ ਆ ਤੇ ਮੈਨੂੰ ਲੱਗਦਾ ਹੈ ਕਿ ਮਾਝੇ ਵਾਲੇ ਜਿਹੜੇ ਆ ਜ਼ਰੂਰ ਆਪਣੇ ਝੰਡੇ ਗੱਡਣਗੇ। ਅੱਜ ਅਸੀਂ ਪ੍ਰੋਫੈਸ਼ਨਲੀ ਕਿਸੇ ਪ੍ਰੈਸ ਕਾਨਫਰੰਸ ਜਿਵੇਂ ਸ਼ਾਮਲ ਹੋਣ ਜਾਈਦਾ, ਉਂਝ ਨਹੀਂ ਆਏ। ਅੱਜ ਅਸੀਂ ਆਪਣੇ ਧੀਰੇ ਦੇ ਲਈ ਆਏ ਆ, ਆਪਣੇ ਬੱਚੇ ਦੇ ਲਈ ਆਏ ਆ, ਆਪਣੇ ਮਾਝੇ ਵਾਲਿਆਂ ਦੇ ਵਿੱਚ ਆਏ ਆ ਤੇ ਮਾਝੇ ਵਾਲਿਆਂ ਦੇ ਲਈ ਆਏ ਆ। ਸੋ ਇਹ ਅੱਜ ਦੀ ਜਿਹੜੀ ਕਾਨਫਰੰਸ ਆ, ਇਹ ਮਾਝੇ ਵਾਲੇ ਕਰ ਰਹੇ ਆ, ਤੇ ਹੁਣ ਮੈਂ ਦੇਖਣਾ ਹੈ ਕਿ ਮਾਝੇ ਵਾਲੇ ਮਾਝੇ ਵਾਲਿਆਂ ਨੂੰ ਕਿੰਨਾ ਸਪੋਰਟ ਕਰਦੇ, ਕਿਉਂਕਿ ਅਕਸਰ ਇਹ ਕਿਹਾ ਜਾਂਦਾ ਹੈ ਕਿ ਮਾਲਵੇ ਵਾਲੇ ਜਿਹੜੇ ਲੋਕ ਨੇ ਨਾ, ਉਹ ਬਹੁਤ ਸਪੋਰਟ ਕਰਦੇ ਆ ਮਾਲਵੇ ਵਾਲਿਆਂ ਨੂੰ, ਆਊਟ ਆਫ ਦਾ ਵੇ ਜਾ ਕੇ ਵੀ। ਸੋ ਤੁਹਾਨੂੰ ਸਾਰਿਆਂ ਨੂੰ ਮੈਂ ਇਹ ਰਿਕੁਐਸਟ ਜ਼ਰੂਰ ਕਰੂੰਗੀ ਕਿ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਆ, ਇਹਨੂੰ ਉਂਝ ਨਹੀਂ ਲੈਣਾ। ਇਹਦੀ ਪੇਸ਼ਕਾਰੀ ਵੀ ਜਿਹੜੀ ਤੁਹਾਡੇ ਚੈਨਲਸ ਦੇ ਉੱਤੇ ਜਾਂ ਅਖਬਾਰਾਂ ਦੇ ਉੱਤੇ ਉਸ ਤਰ੍ਹਾਂ ਦੇ ਕਮਰਸ਼ੀਅਲ ਤਰੀਕੇ ਨਾਲ ਨਹੀਂ ਹੋਣੀ ਚਾਹੀਦੀ। ਇਹਦੇ 'ਚ ਥੋੜ੍ਹਾ ਜਿਹਾ ਆਪਣਾ ਦਿਲ ਜਿਹੜਾ ਉਹਨੂੰ ਸ਼ਾਮਲ ਕਰਨਾ, ਆਪਣੀਆਂ ਭਾਵਨਾਵਾਂ ਨੂੰ ਮਾਝੇ ਦੇ ਲਈ ਕਰਨਾ ਹੈ, ਮਾਝੇ ਵਾਲਿਆਂ ਦੇ ਲਈ ਕਰਨਾ ਹੈ, ਸਾਡੇ ਸਾਰਿਆਂ ਦੇ ਲਈ ਕਰਨਾ ਹੈ। So thank you very much. ਬਹੁਤ ਸਾਰੀਆਂ ਸ਼ੁਭ ਇੱਛਾਵਾਂ ਮੇਰੇ ਵੱਲੋਂ ਤੇ ਪਰਮਾਤਮਾ ਕਰੇ ਇਹ ਜਿਹੜਾ ਸਫ਼ਰ ਇੱਕ ਨਵਾਂ ਸ਼ੁਰੂ ਹੋਣ ਲੱਗਾ ਧੀਰੇ ਹੁਣਾਂ ਦਾ, ਇਹ ਬਹੁਤ ਬੁਲੰਦੀਆਂ ਤੱਕ ਜਾਵੇ। ਅਸੀਂ ਵਾਰ-ਵਾਰ ਆਈਏ ਔਰ ਵਾਰ-ਵਾਰ ਆਪਾਂ ਮਿਲੀਏ ਤੇ ਇਹ ਸਿਲਸਿਲਾ ਜਿਹੜਾ ਇਸੇ ਤਰ੍ਹਾਂ ਚੱਲਦਾ ਰਹੇ। ਇੱਕ ਕਲੈਰਿਟੀ ਮੈਂ ਹੋਰ ਕਰਨੀ ਸੀਗੀ ਕਿ ਹਰਦੀਪ ਜੀ ਫਿਲਮ ਦਾ ਹਿੱਸਾ ਨਹੀਂ ਆ, ਪਰ ਮੈਂ ਫਿਲਮ ਦਾ ਹਿੱਸਾ ਹਾਂ, ਇਸ ਕਰਕੇ ਹਰਦੀਪ ਜੀ ਫਿਲਮ ਦਾ ਹਿੱਸਾ ਨੇ, ਮੇਰੇ ਰਾਹੀਂ ਫਿਲਮ ਦਾ ਹਿੱਸਾ ਨੇ, ਕਿਉਂਕਿ ਮੈਨੂੰ ਲੱਗਦਾ ਹੁੰਦਾ ਜਿਹੜੀਆਂ ਫਿਲਮਾਂ ਇਹ ਕਰਦੇ ਨੇ, ਜੇ ਮੈਂ ਉਹਦੇ 'ਚ ਨਹੀਂ ਹੈਗੀ ਤੇ ਮੈਂ ਇਹਨਾਂ ਦੇ ਰਾਹੀਂ ਉਸ ਜਰਨੀ ਦੇ ਵਿੱਚ ਸ਼ਾਮਲ ਹੁੰਦੀ। ਤਾਂ ਇਸ ਫਿਲਮ ਦੇ ਵਿੱਚ ਜੇ ਇਹ ਡਾਇਰੈਕਟ ਤੌਰ ਦੇ ਉੱਤੇ ਨਹੀਂ ਹੈਗੇ ਤਾਂ ਇਹ ਸਾਡੇ ਪਿੱਛੇ ਖੜੇ ਨੇ। ਬਹੁਤ ਸਾਰੀਆਂ ਚੀਜ਼ਾਂ ਦੀਆਂ ਸਲਾਹਾਂ, ਬਹੁਤ ਸਾਰੀਆਂ ਚੀਜ਼ਾਂ ਦੇ ਲਈ ਗਾਈਡਨੈਸ ਜਿਹੜੀ ਆ ਇਹਨਾਂ ਨੇ ਸਾਨੂੰ ਦਿੱਤੀ। ਔਰ ਅੱਜ ਮੈਂ ਰਿਕੁਐਸਟ ਕੀਤੀ ਕਿ ਤੁਸੀਂ ਅੰਮ੍ਰਿਤਸਰ ਹੋ, ਕਿਉਂਕਿ ਕਲਕੱਤੇ ਜਾ ਰਹੇ ਨੇ, ਉਹਨਾਂ ਦੀ ਫਿਲਮ ਸ਼ੁਰੂ ਹੋ ਜਾਣੀ ਆ ਪਰਸੋਂ। ਤੇ ਭਾਈ ਫਿਰ ਸਾਡੀ ਰਿਕੁਐਸਟ ਨੂੰ ਮੰਨਦੇ ਆ, ਪ੍ਰਾਹੁਣਾ ਮੇਰੇ ਨਾਲ ਆਇਆ। ਤੇ ਮੈਨੂੰ ਵੀ ਲੱਗਦਾ ਹੁੰਦਾ ਕਿ ਪ੍ਰਾਹੁਣੇ ਦੇ ਨਾਲ ਹੀ ਜੱਚਦੀ।
ਪਹਿਲੀ ਫਿਲਮ ਦੇ ਵਿੱਚ ਸਾਡੇ ਪਿੱਛੇ ਮੋਢੇ ਤੇ ਹੱਥ ਰੱਖ ਕੇ, ਸਾਡੇ ਆਸ਼ੀਰਵਾਦ ਦੇ ਕੇ ਨਾਲ ਫਿਲਮ ਸ਼ੂਟ ਕਰਵਾਈ ਹੈ ਭਾਜੀ ਨੇ। ਸਾਡਾ ਗਾਣਾ ਸ਼ੂਟ ਸੀ ਰੋਪੜ ਦੇ ਵਿੱਚ, ਭਾਜੀ ਉੱਥੇ ਵੀ ਪਹੁੰਚੇ। ਔਰ ਅੱਜ ਸਾਡੀ ਪਹਿਲੀ ਕਾਨਫਰੰਸ ਹੈ ਸਾਡੇ ਆਪਣੇ ਜ਼ਿਲ੍ਹੇ ਸ਼੍ਰੀ ਤਰਨਤਾਰਨ ਸਾਹਿਬ ਤੋਂ। ਸੋ ਸਾਰੇ ਜਿੰਨੇ ਵੀ ਤੁਸੀਂ ਪਹੁੰਚੇ ਹੋ ਮਾਝੇ ਵਾਲੇ, ਜਿਵੇਂ ਮੈਮ ਹੋਣਾ ਨੇ ਕਿਹਾ ਕਿ ਤੁਸੀਂ ਜਿੰਨਾ ਕਦਮਾਂ ਨਾਲ ਸਮਾਂ ਕੱਢ ਕੇ ਆਏ ਹੋ। ਕੀ ਹੁੰਦਾ ਨਾ ਜੀ, ਮੈਂ ਇੱਕ ਗਾਣਾ ਵੀ ਗਾਇਆ ਸੀ, ਅਸੀਂ ਅੱਲੜੇ ਨੀ ਮਾਝੇ ਵਾਲੇ ਭਾਊ ਹੁੰਦੇ ਆ। ਸੋ ਜੇ ਬੰਦਾ ਜਿੱਥੇ ਜੜ੍ਹਾਂ ਹੁੰਦੀਆਂ ਨਾ, ਜਿਸ ਮਿੱਟੀ 'ਚ ਜੰਮਿਆ ਪਲਿਆ ਹੁੰਦਾ, ਬੰਦਾ ਜਿੱਥੇ ਮਰਜ਼ੀ ਚਲੇ ਜਾਵੇ, ਉੱਥੋਂ ਦਾ ਮੋਹ, ਉੱਥੋਂ ਪ੍ਰਤੀ ਪਿਆਰ, ਜਜ਼ਬਾ ਕਦੀ ਨਹੀਂ ਵਿਸਾਰ ਸਕਦਾ। ਉਹ ਸਾਡੇ ਅੰਦਰ ਮੋਹ ਹੈ। ਮੇਰੀ ਜਦੋਂ ਸ਼ੁਰੂਆਤ ਹੋਈ, ਭਾਜੀ ਸਾਹਮਣੇ ਬੈਠੇ ਪ੍ਰੀਤ ਪੰਜਾਬੀ ਭਾਜੀ ਹੋਣੀ, ਅਸੀਂ ਪੈਦਲ ਵੀ ਸਫ਼ਰ ਕੀਤਾ, ਸਾਈਕਲਾਂ 'ਤੇ ਅਸੀਂ ਅੰਮ੍ਰਿਤਸਰ ਜਾਂਦੇ ਰਹੇ ਸਿੱਖਣ, ਅਤੇ ਮੈਨੂੰ ਉਹ ਪਲ ਯਾਦ ਨੇ ਕਿਵੇਂ ਕਿਵੇਂ ਅਸੀਂ ਹੌਲੀ ਹੌਲੀ ਕਰਕੇ ਗਾਣੇ ਟੇਪਾਂ ਕੀਤੀਆਂ, ਫਿਰ ਇੰਟਰਨੈਸ਼ਨਲ ਲੈਵਲ 'ਤੇ ਟੂਰ ਕੀਤੇ। ਹਰਪਾਲ ਠੱਠੇ ਵਾਲਾ ਜੀ ਬੈਠੇ ਨੇ, ਅਸੀਂ ਇਹਨਾਂ ਦੀਆਂ ਸਟੇਜਾਂ ਤੁਰ ਕੇ ਜਾਂਦੇ ਰਹੇ ਹਾਂ ਵੇਖਣ ਜੀ।
Very good.
ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਵੀ ਜਿਨ੍ਹਾਂ ਨਾਲ ਅਸੀਂ ਤੁਰ ਕੇ ਸਫ ਸਫ਼ਰ ਕੀਤਾ, ਉਹ ਵੀ ਭਾਜੀ ਸਾਹਮਣੇ ਬੈਠੇ ਨੇ, ਪ੍ਰੀਤ ਭਾਜੀ, ਔਰ ਜਿਨ੍ਹਾਂ ਨੂੰ ਅਸੀਂ ਸਟੇਜਾਂ 'ਤੇ ਪਿੰਡਾਂ 'ਚ ਪਰਾਲੀ 'ਤੇ ਬੈਠ ਕੇ ਸੁਣਦੇ ਰਹੇ ਨੇ, ਉਹ ਉਹਨਾਂ ਦੀ ਅਸੀਂ ਸ਼ਰਨ 'ਚ ਬੈਠੇ ਹਾਂ। ਹਰਪਾਲ ਭਾਜੀ, thank you for coming. Shami ਭਾਜੀ ਆਏ ਨੇ, ਲਲਿਤ ਜੀ, ਸੰਘਾ ਸਾਹਿਬ, ਸਾਰਿਆਂ ਦਾ ਧੰਨਵਾਦ।
Thank you.
ਔਰ ਕਾਂਸ਼ੀ ਰਾਮ ਚੰਨ ਭਾਜੀ, ਆਪ ਜੀ ਦਾ ਬਹੁਤ ਜ਼ਿਆਦਾ thank you. ਸਾਰਾ ਤਾਮਜਾਮ ਜੋ ਹੈ ਕਾਂਸ਼ੀ ਰਾਮ ਚੰਨ ਭਾਜੀ ਨੇ ਕੀਤਾ, ਕਿਉਂਕਿ ਅਸੀਂ ਕੈਨੇਡਾ ਇਕੱਠੇ ਸੀ ਤੇ ਟੋਰਾਂਟੋ ਬੈਠੇ ਭਾਜੀ ਦੇ ਨਾਲ ਅਸੀਂ ਇਕੱਠੇ, ਤੇ ਭਾਜੀ ਕਹਿੰਦੇ ਵੀ ਕਿੱਦਣ ਆਉਣਾ ਜੀ? ਮੈਂ ਕਿਹਾ ਜੀ ਮੈਂ ਇਕੱਤੀ ਤਰੀਕ ਨੂੰ ਪਹੁੰਚਣਾ। ਕਹਿੰਦੇ ਵੀ ਜਿਹੜੀ ਪਹਿਲੀ ਕਾਨਫਰੰਸ ਆ ਉਹ ਮੈਂ ਅਰੇਂਜ ਕਰੂੰਗਾ, ਪਹਿਲੀ ਆਪਾਂ ਆਪਣੇ ਜ਼ਿਲ੍ਹੇ ਤੋਂ ਸ਼ੁਰੂ ਕਰਨਾ, ਫੇਰ ਤੁਸੀਂ ਜਿੱਥੇ ਮਰਜ਼ੀ ਜਾਇਓ। ਸੋ thank you ਭਾਜੀ ਆਪ ਜੀ ਦਾ। ਔਰ ਮੈਮ ਹੋਣਾ ਦਾ ਤਾਂ ਮੇਰੇ ਕੋਲ ਸ਼ਬਦ ਨਹੀਂ ਹੈਗਾ ਮੈਂ ਕਿਵੇਂ ਧੰਨਵਾਦ ਕਰਾਂ, ਕਿਉਂਕਿ ਮੈਂ ਬਹੁਤ ਟਾਈਮ, ਚਲੋ ਅਸੀਂ ਸਟੇਜਾਂ ਕੀਤੀਆਂ, ਹੁਣ ਵੀ ਕਰਦੇ ਹਾਂ, ਸ਼ੋਅ ਬਹੁਤ ਕੀਤੇ, ਥੀਏਟਰ ਵੀ ਕੀਤਾ, ਹੈ ਨਾ ਜੀ, ਕਿਉਂਕਿ ਪੰਜਾਬ ਨਾਟਸ਼ਾਲਾ ਮੈਮ ਹੋਣਾ ਨੂੰ ਅਸੀਂ ਦੇਖਦੇ ਰਹੇ ਹਾਂ ਵੀ ਕਿੱਦਾਂ ਡਰਾਮੇ ਕਰਦੇ ਸੀ ਉਦੋਂ ਤੋਂ ਲੈ ਕੇ। ਪਰ ਜਦੋਂ ਤੁਸੀਂ ਇਸ ਵੱਡੇ ਪਲੇਟਫਾਰਮ 'ਤੇ ਪਹਿਲੀ ਫਿਲਮ ਕਰਦੇ ਹੋ, ਉਹ ਵੀ ਇੰਨੇ ਮਜੇ ਹੋਏ ਕਲਾਕਾਰਾਂ ਦੇ ਨਾਲ, ਸੋ ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕਿੱਦਾਂ ਬਿਆਨ ਕਰਾਂ। ਪਰ ਮੇਰਾ ਇਹ ਵਾਲਾ ਐਕਸਪੀਰੀਅੰਸ ਜਿਹੜਾ ਸੀ ਉਹ ਇੰਨਾ ਜ਼ਿਆਦਾ ਮੈਂ ਇਹਨਾਂ ਤੋਂ ਸਿੱਖਿਆ ਔਰ ਇੰਨਾ ਆਪਣੇ ਆਪ ਦੇ ਵਿੱਚ ਮੈਨੂੰ ਪ੍ਰਾਊਡ ਫੀਲ ਹੋਇਆ ਵੀ ਸਾਡੇ ਜਿਨ੍ਹਾਂ 'ਚ ਅਸੀਂ ਜਿਨ੍ਹਾਂ ਨੂੰ ਅਸੀਂ ਦੇਖ ਦੇਖ ਕੇ ਸ਼ੁਰੂ ਹੋਏ ਹਾਂ, ਜਿਨ੍ਹਾਂ ਨੂੰ ਅਸੀਂ ਸਟੇਜਾਂ 'ਤੇ ਦੇਖਦੇ ਆਏ ਹਾਂ ਸਕੂਲ ਟਾਈਮ, ਕਾਲਜ ਟਾਈਮ, ਉਹਨਾਂ ਦੇ ਨਾਲ ਸਾਨੂੰ ਪਰਫੋਰਮ ਕਰਨ ਦਾ ਮੌਕਾ ਮਿਲ ਰਿਹਾ। ਔਰ ਮੈਂ ਸਾਰੀ ਟੀਮ ਦਾ ਧੰਨਵਾਦ ਕਰੂੰਗਾ ਔਰ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਮੇਰੇ 'ਤੇ ਮੈਨੂੰ ਲਾਂਚ ਕਰਨ ਲਈ ਇਹ ਵਿਸ਼ਵਾਸ ਜਤਾਇਆ। ਸਰਦਾਰ ਬਗੀਚਾ ਸਿੰਘ ਜੀ ਸੰਧੂ ਸਾਹਿਬ ਯੂਕੇ ਵਾਲੇ, ਬੋਬੀ ਸੰਧੂ ਜੀ ਜਿਨ੍ਹਾਂ ਨੇ ਕਰੋੜਾਂ ਰੁਪਈਆ ਫਿਲਮ 'ਤੇ ਲਾਇਆ, ਔਰ ਤਹਿ ਦਿਲ ਤੋਂ ਧੰਨਵਾਦ ਬਗੀਚਾ ਸੰਧੂ ਭਾਜੀ ਦਾ, ਬੋਬੀ ਸੰਧੂ ਭਾਜੀ ਦਾ ਔਰ ਪੂਰੀ ਟੀਮ ਦਾ, ਸੁਖਜੀਤ ਜੈਤੋ ਭਾਜੀ ਦਾ, ਔਰ ਸਿਮਰਨਜੀਤ ਸਿੰਘ ਹੁੰਦਲ ਜਿਨ੍ਹਾਂ ਨੇ ਬਹੁਤ ਸਾਰੀਆਂ ਵੱਡੀਆਂ ਪਹਿਲਾਂ ਫਿਲਮਾਂ ਕੀਤੀਆਂ, ਪੱਚੀ ਕਿੱਲੇ, ਪੁੱਤ ਜੱਟਾਂ ਦੇ, ਜੱਟ ਬੁਆਏਜ਼, ਨਾਨਕਾ ਮੇਲ, ਗਨ ਐਂਡ ਗੋਲ, ਮਾਈਨਿੰਗ ਵਰਗੀਆਂ, ਐਜ਼ ਏ ਹੀਰੋ ਪ੍ਰੈਜ਼ੈਂਟ ਕਰਨਾ। ਪਰ ਮੈਂ ਇੱਥੇ ਇਹ ਨਹੀਂ ਕਹੂੰਗਾ ਮੈਂ ਫਿਲਮ ਦਾ ਹੀਰੋ ਹਾਂ, ਅਸਲ ਦੇ ਵਿੱਚ ਇਹ ਫਿਲਮ ਕਰੈਕਟਰ ਬੇਸ ਆ, ਤੁਹਾਨੂੰ ਧੀਰਾ ਗਿੱਲ ਨਹੀਂ ਨਜ਼ਰ ਆਉਣਾ, ਉਹਦੇ 'ਚ ਇੱਕ ਕਰੈਕਟਰ ਨਜ਼ਰ ਆਉਣਾ ਹੈ। ਅਤੇ ਇਹਦੇ 'ਚ ਇੱਕ ਕਹਾਣੀ ਆਪਣੇ ਆਪ 'ਚ ਹੀਰੋ ਆ, ਇਹ ਇਹਦੀ ਇੱਕ ਜਿਹੜੀ ਸਟੋਰੀ ਆ, ਜੋ ਜਦੋਂ ਤੁਸੀਂ ਉਹਦੇ ਜਾਓਗੇ ਉਹ ਆਪਣੇ ਆਪ 'ਚ ਹੀਰੋ ਆ। ਸੋ ਮੇਰੀ ਇਹ ਪਹਿਲੀ ਫਿਲਮ ਆ, ਤਾਂ ਕਰਕੇ ਸਾਰਿਆਂ ਨੂੰ ਸ਼ਾਇਦ ਲੱਗੀ ਜਾਂਦਾ ਵਾ ਵੀ ਧੀਰੇ ਨੂੰ ਪੇਸ਼ ਕੀਤਾ ਜਿਵੇਂ ਮੈਮ ਹੋਣਾ ਨੇ ਕਿਹਾ ਹੈ। ਸੋ ਤਹਿ ਦਿਲ ਤੋਂ ਸਿਮਰਨਜੀਤ ਹੁੰਦਲ ਭਾਜੀ ਦਾ ਧੰਨਵਾਦ ਔਰ ਸਾਰੀ ਟੀਮ ਦਾ ਧੰਨਵਾਦ ਕਿ ਮੇਰੇ 'ਤੇ ਵਿਸ਼ਵਾਸ ਕਰਕੇ ਇਸ ਇੰਨੇ ਵੱਡੇ ਪਲੇਟਫਾਰਮ 'ਤੇ ਮੈਨੂੰ ਲਾਂਚ ਕਰਨ ਜਾ ਰਿਹਾ ਪੀ ਟਵੰਟੀ ਥ੍ਰੀ, ਔਰ ਸੰਧੂ ਇੰਟਰਟੇਨਮੈਂਟ ਦੀ ਸਾਰੀ ਟੀਮ ਦਾ ਧੰਨਵਾਦ।
ਅਸੀਂ ਆਪਣੇ ਵੱਲੋਂ ਪੂਰੀ ਮਿਹਨਤ ਕੀਤੀ ਹੈ ਜੀ। ਇਹ ਮੇਰੀ ਪਹਿਲੀ ਫਿਲਮ ਹੋ ਸਕਦੀ ਹੈ, ਪਰ ਤੁਹਾਨੂੰ ਇਹ ਦੇਖ ਕੇ ਨਹੀਂ ਲੱਗੇਗਾ ਪਹਿਲੀ ਫਿਲਮ, ਕਿਉਂਕਿ ਹਜ਼ਾਰਾਂ ਫਿਲਮਾਂ ਮੈਮ ਹੋਣਾ ਨੇ ਕੀਤੀਆਂ। ਇਫਤਿਖਾਰ ਠਾਕੁਰ ਸਾਹਿਬ ਨੂੰ ਤੁਸੀਂ ਡਰਾਮਿਆਂ 'ਚ ਦੇਖਿਆ, ਫਿਲਮਾਂ 'ਚ ਦੇਖਿਆ, ਅਨੇਕਾਂ ਜਿਹੜੇ ਕਮੇਡੀਅਨ ਜਦੋਂ ਤੁਸੀਂ ਪਾਕਿਸਤਾਨ ਦੇ ਲਹਿੰਦੇ ਪੰਜਾਬ ਵਾਲੇ ਦੇਖਦੇ ਹੋ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਚਿਹਰਾ ਸਾਹਮਣੇ ਆਉਂਦਾ, ਸਾਨੂੰ ਹਸਾਉਂਦੇ ਨੇ। ਉਹ ਫਿਲਮ ਦੇ ਹੀ ਵਿੱਚ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ ਵੀ ਆ, ਜਿਵੇਂ ਮੈਮ ਹੋਣਾ ਦਾ ਜੀ। ਔਰ ਦੀਦਾਰ ਗਿੱਲ ਸਾਡੇ, ਜਿਨ੍ਹਾਂ ਨੂੰ ਤੁਸੀਂ ਬਾਕੀ ਫਿਲਮਾਂ 'ਚ ਦੇਖ ਰਹੇ ਹੋ, ਉਹ ਉਹਨਾਂ ਦਾ ਵੀ ਪ੍ਰੋਪਰ ਵੱਡਾ ਕਰੈਕਟਰ ਹੈ। ਰਵਿੰਦਰ ਮੰਡ ਜੀ ਨੇ, ਜਿਨ੍ਹਾਂ ਨੇ ਬਹੁਤ ਸੋਹਣਾ ਤੁਸੀਂ ਜੋੜੀ ਫਿਲਮ ਦੇ ਵਿੱਚ ਦਿਲਜੀਤ ਭਾਜੀ ਨਾਲ ਦੇਖਿਆ ਜਿਨ੍ਹਾਂ ਨੂੰ, ਉਹ ਉਹ ਵੀ ਨਾਲ ਨੇ। ਬਲਜਿੰਦਰ ਕੌਰ ਭੈਣ ਜੀ ਨੇ ਔਰ ਅਨੇਕਾਂ ਕਲਾਕਾਰ ਨੇ ਜਿਨ੍ਹਾਂ ਦੀ ਮੈਂ ਲਿਸਟ ਬਹੁਤ ਲੰਬੀ ਹੈ, ਜਿਨ੍ਹਾਂ ਨੂੰ ਤੁਸੀਂ ਪੰਜਾਬੀ ਫਿਲਮਾਂ 'ਚ ਦੇਖਦੇ ਹੋ, ਜਿਨ੍ਹਾਂ ਦੀਆਂ ਹਜ਼ਾਰਾਂ ਫਿਲਮਾਂ ਤੁਸੀਂ ਦੇਖੀਆਂ, ਉਹ ਸਾਰੇ ਇਸ ਫਿਲਮ ਦੇ ਵਿੱਚ ਕਰੈਕਟਰ ਨੇ। ਔਰ ਮਾਲਵੀ ਮਲਹੋਤਰਾ ਜੀ, ਜਿਨ੍ਹਾਂ ਨੇ ਸਾਊਥ ਦੀਆਂ ਫਿਲਮਾਂ ਦੀ ਐਜ਼ ਏ ਮੇਨ ਲੀਡ ਬਹੁਤ ਸਾਰੀਆਂ ਸਾਊਥ ਦੀਆਂ ਫਿਲਮਾਂ ਕੀਤੀਆਂ, ਬਾਲੀਵੁੱਡ ਦੀਆਂ ਫਿਲਮਾਂ ਕੀਤੀਆਂ, ਪੰਜਾਬੀ ਦੀ ਉਹ ਪਹਿਲੀ ਫਿਲਮ ਕਰਨ ਜਾ ਰਹੇ ਨੇ। ਸੋ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ, ਇਸ ਪ੍ਰੋਜੈਕਟ ਲਈ ਰਾਜੀ ਹੋਏ, ਰੈਡੀ ਹੋਏ ਔਰ ਇਨ ਅਸੀਂ ਇਹਨੂੰ ਸੋਹਣਾ ਬਣਾਉਣ 'ਚ ਸਾਰੀ ਟੀਮ ਨੇ, ਜਿਵੇਂ ਮੈਮ ਹੋਣਾ ਨੇ ਦੱਸ ਹੀ ਦਿੱਤਾ ਵੀ ਅਸੀਂ ਇੱਕ ਇੱਕ ਫਿਲਮ ਵਾਂਗੂ ਨਹੀਂ ਜੁੜੇ, ਸਾਨੂੰ ਇੱਕ ਅੰਦਰ ਦੀਆਂ ਭਾਵਨਾਵਾਂ ਸੀ ਵੀ ਅਸੀਂ ਕੁਛ ਯੂਨੀਕ ਅਤੇ ਨਵਾਂ ਕਰਨਾ, ਕਨਸੈਪਟ ਨਵਾਂ ਹੈ, ਸਟੋਰੀ ਨਵੀਂ ਹੈ। ਤੁਸੀਂ ਇੱਕ ਸੈਕਿੰਡ ਵੀ ਬੋਰ ਨਹੀਂ ਹੋਵੋਗੇ, ਤੁਹਾਡੇ ਨਾਲ ਵਾਅਦਾ ਹੈ। ਤੁਸੀਂ ਤੇਈ ਅਗਸਤ ਨੂੰ ਹਾਏ ਬੀਬੀਏ ਕਿੱਥੇ ਫਸ ਗਏ ਵੇਖਣ ਪਹੁੰਚਣਾ ਜ਼ਰੂਰ। ਤੇਈ ਅਗਸਤ ਸਾਰੇ ਥੀਏਟਰਾਂ 'ਚ, ਜਿੱਥੇ ਜਿੱਥੇ ਤੱਕ ਤੁਹਾਡੀ ਆਵਾਜ਼ ਆ ਤੁਹਾਡੇ ਤੱਕ ਪਹੁੰਚ ਰਹੀ ਹੈ, ਸਾਡੀ ਆਵਾਜ਼ ਤੁਹਾਡੇ ਤੱਕ ਇਸ ਮੀਡੀਆ ਦੇ ਜ਼ਰੀਏ, ਚਾਹੇ ਉਹ ਕੈਨੇਡਾ ਹੋਵੇ, Australia, New Zealand, U K, Europe, ਹਰ ਜਗ੍ਹਾ ਫਿਲਮ ਲੱਗ ਰਹੀ ਹੈ। ਪਾਕਿਸਤਾਨ ਫਿਲਮ ਰਿਲੀਜ਼ ਹੋ ਹੋ ਰਹੀ ਹੈ, ਜਿਵੇਂ ਇੰਡੀਆ ਦੇ ਵਿੱਚ ਹੋ ਰਹੀ ਹੈ। ਸੋ ਜਿੱਥੋਂ ਤੱਕ ਵੀ ਤੁਸੀਂ ਦੇਖ ਰਹੇ ਹੋ, ਤੀਹ ਅਗਸਤ ਨੂੰ ਥੀਏਟਰ ਦੇ ਵਿੱਚ ਪਹੁੰਚਣਾ ਹੈ ਔਰ ਆਪਣੇ ਸਾਨੂੰ ਕਮੈਂਟ ਭੇਜਣੇ ਆ। ਤਹਿ ਦਿਲ ਤੋਂ ਧੰਨਵਾਦ। ਇਹੀ ਸਾਡਾ ਸੁਨੇਹਾ ਹੈ ਤੇ ਤੁਸੀਂ ਸਾਰੇ ਜ਼ਰੂਰ ਆਇਓ। ਜਿੰਨਾ ਮੀਡੀਆ ਇੱਥੇ ਆਇਆ, ਸਾਡੀ ਗੱਲ ਤੁਸੀਂ ਪਹੁੰਚਾਉਣੀ ਹੈ ਸਾਡੇ ਮਾਝੇ ਵਾਲਿਓ, ਕਿਉਂਕਿ ਸਾਡੇ ਕੋਲੇ ਅਜੇ ਪਹਿਲੀ ਫਿਲਮ, ਤੁਹਾਨੂੰ ਪਤਾ ਹੀ ਹੈ ਜੀ, ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਵੀ ਜਿਹੜੀਆਂ ਅਸੀਂ ਚਾਹੁੰਦੇ ਹੁੰਦੇ ਕਰਨੀਆਂ ਪਰ ਕਰ ਨਹੀਂ ਪਾਉਂਦੇ, ਉਹ ਤੁਸੀਂ ਕਰਨੀਆਂ ਸਾਡੀਆਂ ਪੂਰੀਆਂ। ਫਿਲਮ ਦੀ ਅਸੀਂ ਗਰੰਟੀ ਦਿੰਦੇ ਹਾਂ ਵੀ ਤੁਹਾਨੂੰ ਮਜ਼ਾ ਆਏਗਾ ਦੇਖ ਕੇ। ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ, ਸੋ ਸਾਰੇ ਮਿਹਨਤ ਕਰਦੇ ਨੇ, ਪਰ ਇਹਦੇ 'ਚ ਖਾਸ ਜਿਵੇਂ ਮੈਮ ਹੁਣਾਂ ਨੇ ਕਿਹਾ, ਬਹੁਤ ਖਾਸ ਇਸ ਕਰਕੇ ਵੀ ਹੈ ਵੀ ਬਹੁਤ ਸਾਰੇ ਮਾਝੇ ਦੇ ਆਰਟਿਸਟ ਨੇ ਔਰ ਜਿਹੜੀ ਸਟੋਰੀ ਆ ਉਹ ਬਿਲਕੁਲ ਯੂਨੀਕ ਆ, ਨਵੀਂ ਆ, ਨਵਾਂਪਣ ਲੱਗੂਗਾ। ਔਰ ਜਿਹੜੇ ਘਰ ਦੇ ਵਿੱਚ ਅਸੀਂ ਸ਼ੂਟ ਕੀਤਾ ਜੀ, ਜਿੱਥੇ ਮੈਮ ਹੁਣਾਂ ਨੇ ਦੱਸਿਆ ਬਰਮਿੰਘਮ ਦੇ ਵਿੱਚ ਘਰ ਸੀ, ਉਹ ਚੌਦਾਂ ਸੌ ਸੀਰੀਜ਼ ਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਦਾ ਘਰ ਬਣਿਆ ਹੋਇਆ ਸੀ, ਉੱਦਾਂ ਹੀ ਸਾਂਭ ਕੇ ਰੱਖਿਆ ਹੋਇਆ। ਅਸੀਂ ਉਹ ਸ਼ੂਟ ਕੀਤਾ। ਵੱਖ-ਵੱਖ ਲੋਕੇਸ਼ਨਸ ਨੇ ਜਿਵੇਂ ਉੱਥੋਂ ਦੀਆਂ, ਇੰਗਲੈਂਡ ਦੀਆਂ, ਇੰਗਲੈਂਡ ਦੇ ਵਿੱਚ ਫਿਲਮ ਸ਼ੂਟ ਹੋਈ ਪਰ ਤੁਹਾਨੂੰ ਇਹ ਨਹੀਂ ਲੱਗੂਗਾ ਵੀ ਇੰਗਲੈਂਡ ਦੇ ਵਿੱਚ ਹੋਈ ਆ। ਨਵੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਪੰਜਾਬ ਦੇ ਵਿੱਚ ਵੀ ਚਾਰ ਦਿਨ ਦਾ ਸ਼ੂਟ ਸੀਗਾ।
ਮਿਊਜ਼ਿਕ ਬਹੁਤ ਸੋਹਣਾ ਜੀ, ਬਲਕਾਰ ਅਣਖੀਲਾ ਸਾਹਿਬ ਜੀ ਦਾ ਅਖਾੜਾ ਜਿਹੜਾ ਥੋੜ੍ਹੇ ਦਿਨਾਂ ਤੱਕ ਰਿਲੀਜ਼ ਹੋਣਾ ਹੈ। ਹੈਪੀ ਰਾਏਕੋਟੀ ਜੀ ਦਾ ਗਾਣਾ ਜਿਹੜਾ ਰਿਲੀਜ਼ ਹੋਇਆ, ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਮੇਰਾ ਆਪਣਾ ਇੱਕ ਡੂਇਟ Song ਹੈ ਜਿਹੜਾ ਜੋਤਿਕਾ ਟਾਂਗਰੀ ਜੀ ਨਾਲ ਮੈਂ ਗਾਇਆ, ਔਰ ਓਏ ਕੁਨਾਲ ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੀਆਂ ਵੱਡੀਆਂ ਫਿਲਮਾਂ ਦੇ ਵਿੱਚ ਉਹਨਾਂ ਦੇ ਗਾਣੇ ਸੁਣੇ, ਉਹਨਾਂ ਨੇ ਗਾਇਆ ਜੀ। ਅਤੇ ਬਾਕੀ ਹੁਣ ਜੀ ਬਸ ਤੁਸੀਂ ਆਉਣਾ ਹੈ ਤੇਈ ਤਰੀਕ ਨੂੰ ਅਤੇ ਆਪਣਾ ਸਾਥ ਪਿਆਰ ਦੇਣਾ ਜੀ। ਸੋ ਸਾਨੂੰ ਆਸ ਵੀ ਹੈ ਵੀ ਜਿਵੇਂ ਤੁਸੀਂ ਸਾਡੇ ਗਾਣਿਆਂ ਨੂੰ, ਮੈਨੂੰ ਸਟੇਜਾਂ 'ਤੇ ਪਿਆਰ ਦਿੰਦੇ ਹੋ, ਇੱਦਾਂ ਹੀ ਸਾਡੀ ਫਿਲਮ ਨੂੰ ਤੁਸੀਂ ਪਿਆਰ ਦਿਓਗੇ। ਸੋ ਇੱਕ ਵਾਰੀ ਫੇਰ ਸਾਰਿਆਂ ਦਾ, ਜਿਨ੍ਹਾਂ ਦਾ ਮੈਂ ਨਾਮ ਭੁੱਲ ਵੀ ਗਿਆ ਹੋਵਾਂ, ਮੈਂ ਧੰਨਵਾਦ ਕਰਦਾ ਤੁਸੀਂ ਸਾਰੇ ਇੱਥੇ ਪਹੁੰਚੇ। ਲਲਿਤ ਜੀ ਬੈਠੇ ਨੇ, ਸੰਘਾ ਸਾਹਿਬ ਨੇ ਔਰ ਸਾਡੇ ਸਤਿਕਾਰਯੋਗ ਸ਼ਮੀ ਭਾਜੀ ਔਰ ਸਾਰੇ ਜਿਨ੍ਹਾਂ ਦੇ ਚਾ ਨਾਮ ਮੈਂ ਨਹੀਂ ਵੀ ਲੈ ਸਕਿਆ, ਚਾਚਾ ਬਿਸ਼ਨਾ ਜੀ ਨੇ, ਕਾਬਲ ਜੀ ਨੇ, ਕਾਂਸ਼ੀ ਰਾਮ ਭਾਜੀ ਨੇ, ਔਰ ਸਾਰਿਆਂ ਦਾ ਧੰਨਵਾਦ। ਪ੍ਰੀਤ ਪੰਜਾਬੀ ਜੀ, ਇੰਦਰਬੀਰ ਸਿੱਧੂ ਸਾਡਾ ਵੀਰ ਬਹੁਤ ਅੱਛਾ ਸਿੰਗਰ, ਇੱਧਰ ਹੁਣ ਜਗ੍ਹਾ ਘ ਘੱਟ ਗਈ, ਬੈਕ ਐਂਡ ਕੈਮਰੇ ਕੈਮਰੇ 'ਤੇ ਬੈਠੇ ਹੋਏ ਸਾਰੇ, thank you, thank you for coming ਸਾਰਿਆਂ ਦਾ, ਤੁਸੀਂ ਇੱਥੇ ਆਏ ਔਰ ਸਾਡਾ ਸਾਥ ਦੇ ਰਹੇ ਹੋ ਫਿਲਮ ਨੂੰ ਕਾਮਯਾਬ ਕਰਨ ਦੇ ਵਿੱਚ। ਕਿਉਂਕਿ ਜਦੋਂ ਕੋਈ ਪਹਿਲੀ ਪੌੜੀ ਕਿਸੇ ਵੀ ਕੰਮ ਦੇ ਵਿੱਚ ਚੜ੍ਹਦਾ ਹੈ ਤੇ ਬਹੁਤ ਇੱਕ ਵੱਡੀ ਜਿੱਥੇ ਜ਼ਿੰਮੇਵਾਰੀ ਹੁੰਦੀ ਹੈ, ਉੱਥੇ ਇੱਕ ਮਨ 'ਤੇ ਪ੍ਰੈਸ਼ਰ ਬੋਝ ਵੀ ਹੁੰਦਾ ਵੀ ਅਸੀਂ ਜਿਹੜੀ ਇਹ ਜ਼ਿੰਮੇਵਾਰੀ ਚੁੱਕੀ ਉਹਨੂੰ ਨਿਭਾ ਸਕੀਏ।
ਬਿਲਕੁਲ ਬਿਲਕੁਲ।
ਉਹ ਤਾਂ ਹੀ ਸੰਪੂਰਨ ਹੋਣਾ ਜਦੋਂ ਤੁਹਾਡਾ ਸਾਥ ਹੋਏਗਾ। ਸੋ ਕਰਨ ਨੂੰ ਅਸੀਂ ਭਾਜੀ ਕੱਲ੍ਹ ਸਪੈਸ਼ਲ ਚੰਨ ਭਾਜੀ ਜਲੰਧਰ ਗਏ, ਪ੍ਰੈਸ ਕਲੱਬ ਦੇ ਵਿੱਚ, ਡੀ ਏ ਵੀ ਉੱਥੇ ਕਾਲਜ ਗਏ, ਯੂਨੀਵਰਸਿਟੀ ਗਏ।
ਯੂਨੀਵਰਸਿਟੀ।
ਇਹਨਾਂ ਨੇ ਉੱਥੇ ਅਰੇਂਜਮੈਂਟ ਕੀਤਾ ਸੀ ਵੀ ਅੱਜ ਦੀ ਪ੍ਰੈਸ ਕਾਨਫਰੰਸ ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਪੰਜਾਬ ਦੇ ਸੈਂਟਰ 'ਚੋਂ ਕਰਨੀ ਹੈ ਤਾਂ ਆਪਾਂ ਜਲੰਧਰ ਤੋਂ ਸ਼ੁਰੂ ਕਰਦੇ ਹਾਂ। ਪਰ ਫਿਰ ਜਿੱਦਾਂ ਪਰਮਾਤਮਾ ਜੀ ਦਾ ਹੁਕਮ ਸੀ ਵੀ ਇਹ ਧਰਤੀ ਬੜੀ ਪਵਿੱਤਰ ਹੈ, ਸਾਡੀ ਸ਼ੁਰੂਆਤ ਹੀ ਇੱਥੋਂ ਹੋਵੇ। ਸੋ ਮਾਝੇ ਦੀ ਧਰਤੀ ਤੋਂ, ਸ਼੍ਰੀ ਤਰਨਤਾਰਨ ਸਾਹਿਬ ਤੋਂ, ਗੁਰੂਆਂ ਦੀ ਧਰਤੀ ਤੋਂ ਸਾਡੀ ਪਹਿਲੀ ਪ੍ਰੈਸ ਕਾਨਫਰੰਸ ਸ਼ੁਰੂ ਹੋਣ ਜਾ ਰਹੀ ਹੈ। ਸੋ ਇਹਨੂੰ ਤੁਸੀਂ ਸਭ ਲੋਕਾਂ ਤੱਕ ਪਹੁੰਚਾਇਓ ਤਾਂ ਜੋ ਜਿਹੜਾ ਇਹ ਸਾਡਾ ਸਾਡੀ ਹੱਲਾਸ਼ੇਰੀ ਬਣੇ, ਸਾਡਾ ਹੌਸਲਾ ਬਣੇ, ਤਾਂ ਜੋ ਅਸੀਂ ਅੱਗੇ ਹੋਰ ਵਧੀਆ ਕੰਟੈਂਟ, ਨਵੇਂ ਪ੍ਰੋਜੈਕਟ ਕਰ ਸਕੀਏ। ਸੋ ਮੈਂ ਕਹੂੰਗਾ ਦੋ ਲਫ਼ਜ਼ ਭਾਜੀ।
ਮਿਹਰਬਾਨੀ। ਬੜਾ ਮੁਕੱਦਸ ਟਾਈਮ ਹੈ ਕਿ ਧੀਰਾ ਗਿੱਲ ਹੋਰਾਂ ਦੀ ਜਿਹੜੀ ਪਲੇਠੀ ਫਿਲਮ ਹੈ ਹਾਏ ਬੀਬੀ ਕਿੱਥੇ ਫਸ ਗਏ, ਉਹ ਤੇਈ ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਹੈ ਔਰ ਅਸੀਂ ਉਹਦੇ ਸੰਦਰਭ 'ਚ ਬੈਠੇ ਹਾਂ। ਤੇ ਬਹੁਤ ਬਹੁਤ ਸ਼ੁਭ ਕਾਮਨਾ ਮੇਰੇ ਵੀਰ, ਇਸ ਤਰ੍ਹਾਂ ਤੁਰਦੇ ਰਹੋ ਤੇ ਸਾਈਆਂ ਕਦੇ ਨਾ ਥੱਕੋ, ਕਿਉਂਕਿ ਇਹ ਜਿਹੜੀ ਸਰਜ਼ਮੀਨ ਤੇ ਆਪਾਂ ਬੈਠੇ ਹੋਏ ਆ, ਇਹ ਮਾਝੇ ਦੀ ਬੜੀ ਪਵਿੱਤਰ ਸਰਜ਼ਮੀਨ ਹੈ।
thank you ਜੀ।
ਤਰਨ ਤਾਰਨ ਦਾ ਇੱਕ ਬਹੁਤ ਵੱਡਾ ਜਿਹੜਾ ਮਹੱਤਵ ਹੈ ਪੂਰੀ ਸਾਡੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ, ਪੰਜਾਬੀਅਤ ਦੇ ਵਿੱਚ। ਦੂਜੇ ਪਾਸੇ ਥੋੜ੍ਹਾ ਟੱਪੀਏ ਤੇ ਪੱਟੀ ਆ ਜਾਂਦੀ ਹੈ ਔਰ ਪੱਟੀ ਦੇ ਵਿੱਚ ਹਰਜੀਤ ਕੰਗ, ਦੀਪ ਢਿੱਲੋਂ ਹੋਣੀ ਬਹੁਤ ਵੱਡੇ ਵੱਡੇ ਸਿਨੇਮੇ ਦੇ ਨਾਂ ਜਿਹੜੇ ਨੇ ਉਹ ਰਹੇ ਨੇ। ਅੱਗੇ ਟੱਪ ਜਾਓ ਤੇ ਬਾਬੇ ਬੁੱਲ੍ਹੇ ਸ਼ਾਹ ਦਾ ਕਸੂਰ ਆ ਜਾਂਦਾ।
ਹਾਂ ਬਾਬਾ
ਤੇ ਇੱਧਰਲੇ ਪਾਸਿਓਂ ਅੱਗੇ ਤਰਨ ਤਾਰਨ ਆਪਣੇ ਕੰਮਾਂ ਲਈ ਬਹੁਤ ਮਸ਼ਹੂਰ ਰਿਹਾ। ਮੈਂ ਅਫਜ਼ਲ ਹਸਨ ਰੰਧਾਵਾ ਜਿਹੜੇ ਕਿ ਭਾ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਸੀ, ਬਹੁਤ ਵੱਡੇ ਉੱਥੇ ਦੇ ਰਾਈਟਰ ਹੋਏ ਨੇ, ਉਹਨਾਂ ਦੀ ਇੱਕ ਕਹਾਣੀ ਪੜ੍ਹਦਾ ਸੀ, ਉਸ ਕਹਾਣੀ ਦੇ ਵਿੱਚ ਕਹਿੰਦੇ ਨੇ ਕਿ ਮੈਂ ਇਹ ਜਿਹੜਾ ਖਿੱਤਾ ਸੀ ਤਰਨਤਾਰਨ ਦਾ ਏਰੀਆ, ਇਹਦੇ 'ਚ ਸਭ ਤੋਂ ਲੰਬੇ ਜਿਹੜੇ ਮਨੁੱਖ ਹੁੰਦੇ ਸੀਗੇ ਤੇ ਮਾਝੇ ਦੇ ਜਿਹੜੇ ਲੋਕ ਉਹ ਬਹੁਤ ਲੰਬੇ ਹੁੰਦੇ ਸੀ। ਇਸ ਕਰਕੇ ਤੁਸੀਂ ਸੁਣਿਆ ਹੋਊਗਾ ਕਿ ਪਹਿਲਾਂ ਤਰਨਤਾਰਨ ਨੂੰ ਯੱਕੇ ਜਿਹੜੇ ਬੜੇ ਮਸ਼ਹੂਰ ਹੁੰਦੇ ਸੀ, ਉਹ ਉੱਚੇ ਟਾਂਗੇ ਇੱਥੇ ਬਣਦੇ ਹੁੰਦੇ ਸੀ ਤਰਨਤਾਰਨ 'ਚ।
ਹਾਂ, ਵਾਹ ਵਾਹ।
ਤੋਂ ਤਰਨਤਾਰਨ ਦਾ ਬਹੁਤ ਵੱਡਾ ਯੋਗਦਾਨ ਆ ਸਾਹਿਤ ਦੇ ਵਿੱਚ, ਸੱਭਿਆਚਾਰ ਦੇ ਵਿੱਚ, ਰੰਗਮੰਚ ਦੇ ਵਿੱਚ, ਥੀਏਟਰ ਦੇ ਵਿੱਚ ਤੇ ਫਿਲਮਾਂ ਦੇ ਵਿੱਚ ਵੀ। ਔਰ ਧੀਰੇ ਹੋਰਾਂ ਨੇ ਇੱਥੋਂ ਸ਼ੁਰੂਆਤ ਕੀਤੀ ਹੈ ਤੇ ਬਹੁਤ ਸ਼ੁਭ ਕਾਮਨਾਵਾਂ। ਫਿਲਮ ਦਾ ਜਿਹੜਾ ਨਿਰਦੇਸ਼ਕ ਹੈ ਸੁਰਿੰਦਰ ਹੁੰਦਲ, ਉਹ ਵੀ ਸਾਡੇ ਮਾਝੇ ਤੋਂ ਆ, ਬਿਲਕੁਲ ਮਜੀਠੇ ਦੇ ਲਾਗੇ, ਮੇਰਾ ਹੋਮ ਟਾਊਨ ਦੇ ਲਾਗੇ ਦਾ ਪਿੰਡ ਹੈ।
ਹਾਂਜੀ।
ਤੇ ਬਹੁਤ ਸ਼ੁਭ ਕਾਮਨਾਵਾਂ, ਇਸੇ ਤਰ੍ਹਾਂ ਵਧੀਆ ਵਧੀਆ ਕੰਮ ਕਰਦੇ ਰਹੋ। ਤੁਹਾਨੂੰ ਸਭ ਨੂੰ ਵੀ ਪੁਰਜੋਰ ਬੇਨਤੀ ਹੈ ਕਿ ਜ਼ਰੂਰ ਇਸ ਵੀਰ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ ਇਹ ਕੰਮ ਬੜੀ ਓਨੈਸਟਲੀ ਨਾਲ ਕੀਤਾ ਤੇ ਮੇਰੇ ਖਿਆਲ 'ਚ ਲਿਖਿਆ ਹੁੰਦਾ ਕਿ honestly is the best policy, ਇਮਾਨਦਾਰੀ ਸਭ ਤੋਂ ਚੰਗੀ ਨੀਤੀ ਹੈ। ਇਹ ਤੁਰੇ ਨੇ ਤੇ ਇਨਸ਼ਾਅੱਲਾ ਇਹਨਾਂ ਦਾ ਸਫ਼ਰ ਜਿਹੜਾ ਬਹੁਤ ਸੁਹਾਵਣਾ ਹੋਵੇ, ਬਹੁਤ ਵੱਡੀਆਂ ਕਾਮਯਾਬੀਆਂ ਇਹਨਾਂ ਦਾ ਹਾਸਲ ਬਣਨ। ਬਾਕੀ ਬੜੀ ਖੁਸ਼ੀ ਹੋਈ, ਮੈਂ ਤੇ ਵੈਸੇ ਨਾਲ ਅੱਜ ਆ ਗਿਆ ਤੇ ਤੁਹਾਡੇ ਸਭ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਉਹ ਵੀਰ ਮੇਰਾ ਮੰਡ, ਠੱਠੇਵਾਲ ਸਾਹਿਬ, ਭਾਜੀ ਹੁਰੀ, ਚੰਦ ਸਾਹਿਬ, ਕ੍ਰਿਸ਼ਨਾ ਵੀਰ ਮੇਰਾ, ਸਾਰਿਆਂ ਨੂੰ ਤੁਹਾਨੂੰ ਮੈਂ ਮਿਲਿਆ। ਕਈਆਂ ਦੇ ਨਾਂ ਮੈਂ ਨਹੀਂ ਵੀ ਜਾਣਦਾ ਹੋਵਾਂਗਾ, ਪਰ ਮੇਰੇ ਵੱਲੋਂ ਬਹੁਤ ਬਹੁਤ ਤੁਹਾਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ। ਤੇ ਵੀਰ ਦੀ ਫਿਲਮ ਹੈ, ਇਹਨੂੰ ਦਬਲ ਕੇ ਜਿਹੜਾ ਇਹਦੀ ਪਬਲਿਸਿਟੀ ਕਰੋ ਤੇ ਤੇਈ ਅਗਸਤ ਨੂੰ ਜ਼ਰੂਰ ਫਿਲਮ ਜਿਹੜੀ ਆ ਉਹ ਵੇਖਣ ਜਾਓ। ਬਹੁਤ ਬਹੁਤ ਸ਼ੁਭਕਾਮਨਾਵਾਂ ਸਾਰੀ ਟੀਮ ਨੂੰ, ਬਹੁਤ ਮੁਹੱਬਤ।
ਓਕੇ।